ਵੇਖੋ, ਜੇ ਅੱਜ ਦੇ ਟਾਈਮ 'ਚ ਆਪਾਂ ਸਿੱਖ ਕੌਮ ਦੀ ਗੱਲ ਕਰੀਏ ਤਾਂ ਸਿੱਖ ਅਸੀਂ ਉਹ ਕੌਮ ਆ ਜਿਸ ਨੇ ਸੱਚ ਲਈ ਜਿਹੜੇ ਆ ਸਿਰ ਦਿੱਤੇ, ਜਿਸ ਨੇ ਧਰਮ ਲਈ ਘਰ ਛੱਡੇ, ਜਿਸ ਨੇ ਜ਼ੁਲਮ ਦੇ ਅੱਗੇ ਕਦੇ ਸਿਰ ਨਹੀਂ ਝੁਕਾਇਆ। ਪਰ ਅੱਜ ਅਸੀਂ ਆਪਣੇ ਹੀ ਅੰਦਰ ਜਿਹੜਾ ਵਾ ਉਹ ਟੁੱਟ ਰਹੇ ਹਾਂ। ਇਤਿਹਾਸ ਤੋਂ, ਗੁਰਬਾਣੀ ਤੋਂ, ਇਹਨਾਂ ਸਾਰੀਆਂ ਚੀਜ਼ਾਂ ਤੋਂ, ਅਸੀਂ ਆਪਣਿਆਂ ਤੋਂ ਵੀ ਟੁੱਟ ਗਏ। ਅਸੀਂ ਇੰਨਾ ਜ਼ਿਆਦਾ ਮਤਲਬ ਜਿਹੜੇ ਆ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ। ਨਾ ਸਾਨੂੰ ਇਤਿਹਾਸ ਪਤਾ, ਨਾ ਸਾਨੂੰ ਗੁਰਬਾਣੀ ਦਾ ਪਤਾ। ਅੱਜ ਗਲਤੀਆਂ ਬਾਹਰੋਂ ਨਹੀਂ ਲੱਭਣ ਦੀ ਲੋੜ, ਅੱਜ ਗਲਤੀਆਂ ਸਾਨੂੰ ਸਾਡੇ ਅੰਦਰੋਂ ਲੱਭਣ ਦੀ ਲੋੜ ਆ। ਸਾਡੇ ਅੰਦਰ ਅਸੀਂ ਆਪਣੇ ਔਗਣ ਨਹੀਂ ਪਛਾਣੇ, ਅਸੀਂ ਹਮੇਸ਼ਾ ਦੂਜਿਆਂ ਵੱਲ ਉਂਗਲ ਖੜ੍ਹੀ ਕਰਦੇ ਰਹੇ, ਅਸੀਂ ਆਪਣੇ ਵੱਲ ਕਦੀ ਝਾਤੀ ਨਹੀਂ ਮਾਰੀ। ਅਸੀਂ ਅੱਜ ਉਹ ਬਣ ਕੇ ਰਹਿ ਗਏ, ਅਸੀਂ ਧਰਮ ਦੀ ਗੱਲ ਤੇ ਕਰਦੇ ਹਾਂ ਪਰ ਅਮਲ ਨਹੀਂ ਕਰਦੇ। ਗੁਰਬਾਣੀ ਤੇ ਪੜ੍ਹਦੇ ਹਾਂ, ਅਸੀਂ ਕਹਿੰਦੇ ਹਾਂ ਵੀ ਅਸੀਂ ਗੁਰਬਾਣੀ ਪੜ੍ਹੀ ਆ, ਪਰ ਅਸੀਂ ਉਹਨੂੰ ਆਪਣੇ ਜੀਵਨ ਵਿੱਚ ਉਤਾਰਿਆ ਹੀ ਨਹੀਂ, ਸਾਡੇ ਵਿੱਚੋਂ ਬਹੁਤਿਆਂ ਨੇ ਨਹੀਂ ਉਤਾਰਿਆ। ਹੁਣ ਅੱਜ ਦਾ ਸਮਾਂ ਜੇ ਆਪਾਂ ਵੇਖੀਏ, ਸਿੱਖ ਸਿੱਖ ਨਾਲ ਲੜ ਰਿਹਾ। ਅਹੰਕਾਰ ਨੇ ਜਿਹੜਾ ਵਾ ਉਹ ਸੇਵਾ ਨੂੰ ਮਾਰ ਲਿਆ। ਗੰਦੀ ਰਾਜਨੀਤੀ ਨੇ ਧਰਮ ਨੂੰ ਬਦਨਾਮ ਕਰਕੇ ਰੱਖ ਦਿੱਤਾ। ਕਈ ਥਾਵਾਂ ਤੇ ਗੁਰੂ ਦਾ ਨਾਂ ਲੈ ਕੇ ਧੰਦਾ ਕੀਤਾ ਜਾਣ ਡਿਆ, ਸੇਵਾ ਦੇ ਨਾਂ ਤੇ ਸਵਾਰਥ ਪਲ ਰਿਹਾ ਤੇ ਸੱਚ ਜਿਹੜਾ ਸੱਚ ਬੋਲਦਾ ਉਹਨੂੰ ਹਮੇਸ਼ਾ ਅਕਸਰ ਜਿਹੜਾ ਵਾ ਲੋਕੀ ਇਕੱਲਾ ਛੱਡ ਦਿੰਦੇ ਆ। ਨੌਜਵਾਨ ਸਾਡੀ ਕੌਮ ਦੇ ਭਟਕ ਗਏ, ਨਸ਼ਾ ਸਾਡੇ ਘਰਾਂ ਵਿੱਚ ਵੜ ਗਿਆ ਤੇ ਅਸੀਂ ਸਟੇਜਾਂ ਦੇ ਵਿੱਚ ਵੱਡੇ ਵੱਡੇ ਸੈਮੀਨਾਰ ਕਰਕੇ ਇਹੀ ਰੌਲਾ ਪਾਈ ਜਾਂਦੇ ਹਾਂ, ਪੰਜਾਬ ਬਚਾਓ, ਪੰਥ ਬਚਾਓ, ਸਿੱਖ ਧਰਮ ਖਤਰੇ 'ਚ ਆ, ਖਤਰੇ 'ਚ ਆ, ਖਤਰੇ 'ਚ ਆ। ਇਹ ਰੌਲਾ ਅਸੀਂ ਪਾਈ ਜਾਂਦੇ ਹਾਂ, ਪਰ ਇਹਦੇ ਵਾਸਤੇ ਕੋਈ ਕਰ ਕੁਛ ਨਹੀਂ ਰਿਹਾ ਅੱਜ ਕੱਲ੍ਹ। ਕੌਣ ਕਰ ਰਿਹਾ? ਕੋਈ ਵੀ ਨਹੀਂ ਕਰ ਰਿਹਾ। ਸਭ ਆਪੋ ਆਪਣਾ ਨਗਾਰਾ ਡਗਾ ਕਹਿੰਦੇ ਨਾ ਉਹ ਵਜਾਈ ਜਾਂਦੇ ਆ, ਢੋਲ ਸਭ ਆਪੋ ਆਪਣਾ ਕੁੱਟੀ ਜਾਂਦੇ ਆ, ਪਰ ਇਹਦੇ ਵਾਸਤੇ ਕਰ ਕੋਈ ਕੁਛ ਨਹੀਂ ਰਿਹਾ। ਤੁਸੀਂ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਆ ਕੇ ਇਸ ਚੀਜ਼ ਦਾ ਹਾਲ ਜਾਣੋ, ਤੁਹਾਨੂੰ ਪਤਾ ਲੱਗੇਗਾ। ਅਸੀਂ ਹਮੇਸ਼ਾ ਸਰਕਾਰ ਦੇ ਉੱਪਰ ਉਂਗਲ ਚੁੱਕਦੇ ਹਾਂ ਕਿ ਸਰਕਾਰ ਕੀ ਕਰ ਰਹੀ ਹੈ, ਪਰ ਸਾਨੂੰ ਖੁਦ ਦਾ ਪਤਾ ਹੀ ਨਹੀਂ ਅਸੀਂ ਕੀ ਕਰ ਰਹੇ ਹਾਂ। ਜੇ ਸੁਧਾਰਨ ਤੇ ਆਈਏ ਤਾਂ ਅਸੀਂ ਖੁਦ ਬੜਾ ਕੁਝ ਸੁਧਾਰ ਸਕਦੇ ਹਾਂ, ਪਰ ਅਸੀਂ ਨਾ ਸੁਧਰਨਾ ਚਾਹੁੰਦੇ ਹਾਂ, ਨਾ ਸੁਧਾਰਨਾ ਚਾਹੁੰਦੇ ਹਾਂ। ਇੱਕ ਦੂਜੇ ਦੇ ਮਗਰ ਤਲਵਾਰਾਂ ਲੈ ਕੇ ਪੈ ਜਾਂਦੇ ਹਾਂ। ਪਰ ਇੱਕ ਗੱਲ ਯਾਦ ਰੱਖੋ, ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਕੱਲੀ ਤਲਵਾਰ ਨਹੀਂ ਸੀ ਬਖਸ਼ੀ, ਸਾਨੂੰ ਇੱਕ ਸੋਚ ਵੀ ਬਖਸ਼ੀ ਸੀ ਤੇ ਇੱਕ ਜ਼ਿੰਮੇਵਾਰੀ ਵੀ ਦਿੱਤੀ ਸੀ ਸਾਨੂੰ। ਅਸੀਂ ਉਹ ਚੀਜ਼ਾਂ ਛੱਡ ਕੇ ਤੇ ਇਕੱਲਾ ਤਲਵਾਰ ਦੇ ਉੱਪਰ ਜਿਹੜਾ ਅਸੀਂ ਜ਼ੋਰ ਦਿੱਤਾ ਹੋਇਆ। ਸਿੱਖ ਹੋਣਾ ਸਿਰਫ ਇੱਕ ਪਹਿਰਾਵਾ ਨਹੀਂ ਆ, ਸਿੱਖ ਹੋਣਾ ਇੱਕ ਕਰਤੱਵ ਆ, ਇੱਕ ਜ਼ਿੰਮੇਵਾਰੀ ਆ, ਇੱਕ ਜੀਵਨ ਮਰਿਆਦਾ ਆ। ਅੱਜ ਲੋੜ ਪਤਾ ਕੀ ਆ? ਅੱਜ ਲੋੜ ਆ ਸਾਨੂੰ ਆਪਣੇ ਆਪ ਨੂੰ ਪੁੱਛਣ ਦੀ ਕਿ ਅਸੀਂ ਸਿਰਫ ਦਿਖਾਵੇ ਦੇ ਸਿੱਖ ਆ ਜਾਂ ਸੱਚਮੁੱਚ ਸਾਡੇ ਅੰਦਰ ਉਹ ਲਾਟ ਜਿਹੜੀ ਆ, ਉਹ ਊਰਜਾ ਹੈ ਨਾ, ਉਹ ਜੋਤ ਜਿਹੜੀ ਆ ਉਹ ਬਲਦੀ ਪਈ ਆ, ਜਿਹਦੇ ਨਾਲ ਅਸੀਂ ਆਪਣੇ ਆਪ ਨੂੰ ਸਿੱਖ ਸਾਬਤ ਕਰ ਸਕੀਏ। ਕਿਉਂਕਿ ਹਰ ਦੂਜਾ ਤੀਜਾ ਬੰਦਾ ਸਾਡੇ ਤੇ ਉਂਗਲਾਂ ਅੱਜ ਕੱਲ੍ਹ ਤਾਂ ਹੀ ਚੁੱਕ ਰਿਹਾ ਨਾ ਜੇ ਸਾਡੇ ਵਿੱਚ ਕੁਛ ਔਗਣ, ਕੁਛ ਗਲਤੀਆਂ ਉਹਨਾਂ ਨੂੰ ਨਜ਼ਰ ਆ ਰਹੀਆਂ। ਤੇ ਐਵੇਂ ਤੇ ਕੋਈ ਕਿਸੇ ਵੱਲ ਉਂਗਲ ਨਹੀਂ ਚੁੱਕਦਾ। ਪਰ ਇੱਕ ਗੱਲ ਯਾਦ ਰੱਖਿਓ, ਜੇ ਅਸੀਂ ਅੱਜ ਨਾ ਨਾ ਜਾਗੇ, ਨਾ ਸਾਨੂੰ ਸਾਡੇ ਇਤਿਹਾਸ ਨੇ ਮਾਫ਼ ਕਰਨਾ ਤੇ ਨਾ ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਮਾਫ਼ ਕਰਨਾ। ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗੂਗਾ ਕਿ ਇਤਿਹਾਸ ਸਾਡਾ ਐਵੇਂ ਦਾ ਸੀ, ਇਹਨਾਂ ਆਹ ਕੁਛ ਕਰ ਦਿੱਤਾ, ਤੇ ਫਿਰ ਤੁਸੀਂ ਆਪੇ ਸੋਚ ਲਓ ਕੀ ਬਣੂਗਾ। ਇਸ ਹਿਸਾਬ ਨਾਲ ਤਾਂ ਅਸੀਂ ਟੋਟਲੀ ਜਿਹੜੇ ਆ ਉਹ ਖਤਮ ਹੋਏ ਪਏ ਆ। ਅਸੀਂ ਦਾਅਵਾ ਨਹੀਂ ਕਰ ਸਕਦੇ ਅੱਜ, ਕਰ ਹੀ ਨਹੀਂ ਸਕਦੇ, ਬਿਲਕੁਲ ਨਹੀਂ ਕਰ ਸਕਦੇ। ਸੋ ਸਾਨੂੰ ਇਹਨਾਂ ਗੱਲਾਂ ਬਾਰੇ ਸੋਚਣਾ ਪਏਗਾ, ਇਹਨਾਂ 'ਤੇ ਅਮਲ ਕਰਨਾ ਪਏਗਾ। ਮੇਰਾ ਵੀ ਮੰਨ ਲਓ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੇ ਗੱਲ ਕਰਨ ਦਾ ਮੇਰਾ ਤਾਂ ਹੀ ਫਾਇਦਾ ਨਾ ਨੈੱਟ ਉੱਤੇ ਪਾਉਣ ਦਾ ਇਹਨੂੰ ਜਾਂ ਸੋਸ਼ਲ ਮੀਡੀਆ 'ਤੇ ਗੱਲ ਜਿਹੜੀ ਆ ਵਾਇਰਲ ਕਰਨ ਦਾ ਜਾਂ ਕੁਛ ਵੀ, ਤਾਂ ਹੀ ਫਾਇਦਾ ਜੇ ਤੁਸੀਂ ਜਾਂ ਆਪਾਂ, ਮੈਂ ਹੋਇਆ ਜਾਂ ਤੁਸੀਂ ਹੋਏ, ਅਸੀਂ ਇਹਨੂੰ ਆਪਾਂ ਆਪਣੀ ਜ਼ਿੰਦਗੀ ਵਿੱਚ ਢਾਲਣਾ ਕਰੀਏ ਕਿ ਅਸੀਂ ਕਿੱਥੇ ਰਹਿ ਗਏ, ਅਸੀਂ ਕਿਹੜੇ ਪਾਣੀ ਦੇ ਡੱਡੂ ਬਣੇ ਹੋਏ ਹਾਂ ਅੱਜ। ਸਾਨੂੰ ਲੋੜ ਆ ਆਪਣੇ ਆਪ ਨੂੰ ਸੁਧਾਰਨ ਦੀ। ਅਸੀਂ ਆਪਣਾ ਆਪ ਸੁਧਾਰ ਲਈਏ, ਬਾਕੀ ਸਾਰਾ ਕੁਝ ਆਪਣੇ ਆਪ ਠੀਕ ਹੋ ਜਾਣਾ।